51 ਸਾਲਾ ਗੁਰਦਿਆਲ ਸਿੰਘ ਬਾਜਵਾ ਆਸਟ੍ਰੀਅਨ ਨੈਸ਼ਨਲ ਕੌਂਸਲ ਦੀਆਂ ਚੋਣਾਂ ਲੜਨ ਜਾ ਰਹੇ ਹਨ। ਆਸਟਰੀਆ ਦੀ ਸੋਸ਼ਲ ਡੈਮੋਕ੍ਰੈਟਿਕ ਪਾਰਟੀ ਦੀ ਨੁਮਾਇੰਦਗੀ ਕਰਦੇ ਹੋਏ ਬਾਜਵਾ 29 ਸਤੰਬਰ ਨੂੰ ਹੋਣ ਵਾਲੀਆਂ ਚੋਣਾਂ ਵਿੱਚ ਗੇਨਸਨਡੋਰਫ ਅਤੇ ਬਰੂਕ ਐਂਡ ਡੇਰਲੀਥਾ ਹਲਕਿਆਂ ਲਈ ਚੋਣ ਲੜਨਗੇ। ਬਾਜਵਾ ਦੀ ਉਮੀਦਵਾਰੀ ਆਸਟਰੀਆ ਸਿੱਖ ਭਾਈਚਾਰਿਆਂ ਲਈ ਮਾਣ ਵਾਲੀ ਗੱਲ ਹੈ। ਮੂਲ ਰੂਪ ਵਿੱਚ ਪੰਜਾਬ ਦੇ ਭੁਲੱਥ ਦੇ ਪਿੰਡ ਮੁੱਡੋਵਾਲ ਦੇ ਰਹਿਣ ਵਾਲੇ ਬਾਜਵਾ 7 ਸਾਲ ਦੀ ਉਮਰ ਵਿੱਚ ਆਪਣੇ ਪਰਿਵਾਰ ਨਾਲ ਆਸਟਰੀਆ ਆ ਗਏ ਸਨ। 2020 ਤੋਂ ਉਹਨਾਂ ਨੇ ਡਿਊਸ਼ ਵਾਗਰਾਮ ਵਿੱਚ ਇੱਕ ਸਿਟੀ ਕੌਂਸਲਰ ਵਜੋਂ ਸੇਵਾ ਨਿਭਾਈ ਹੈ ਅਤੇ ਵਿਆਨਾ ਚੈਂਬਰ ਆਫ ਕਾਮਰਸ ਵਿੱਚ ਟਰਾਂਸਪੋਰਟ ਅਤੇ ਟ੍ਰੈਫਿਕ ਲਈ ਡਿਪਟੀ ਚੇਅਰਮੈਨ ਦਾ ਅਹੁਦਾ ਵੀ ਸੰਭਾਲਿਆ। ਬਾਜਵਾ ਦੇ ਲੋਕ ਸੇਵਾ ਅਤੇ ਸਮਾਜਿਕ ਸਰੋਕਾਰਾਂ ਪ੍ਰਤੀ ਸਮਰਪਣ ਕਾਰਨ ਉਹਨਾਂ ਨੂੰ ਵਿਆਪਕ ਸਨਮਾਨ ਮਿਲਿਆ ਹੈ। ਇਸ ਮੌਕੇ ਉਹਨਾਂ ਕਿਹਾ ਕਿ ਮੇਰੀ ਉਮੀਦਵਾਰੀ ਸਿਰਫ ਇੱਕ ਨਿੱਜੀ ਮੀਲ ਪੱਥਰ ਨਹੀਂ ਹੈ, ਸਗੋਂ ਆਸਟਰੀਆ ਦੇ ਸਿਆਸੀ ਲੈਂਡਸਕੇਪ ਵਿੱਚ ਵਿਭਿੰਨਤਾ ਦੀ ਵੀ ਜਿੱਤ ਹੈ। ਉਹਨਾਂ ਕਿਹਾ ਕਿ ਸਾਡੀ ਮੁਹਿੰਮ ਆਰਥਿਕ ਵਿਕਾਸ, ਸਮਾਨਤਾ ਅਤੇ ਸਾਰੇ ਆਸਟਰੀਆ ਦੇ ਲੋਕਾਂ ਲਈ ਇੱਕ ਉਜਵਲ ਭਵਿੱਖ ਨੂੰ ਉਤਸ਼ਾਹਿਤ ਕਰਨ ਤੇ ਕੇਂਦਰਿਤ ਹੈ। ਆਪਣੀ ਸਿੱਖ ਹੋਣ ਦੀ ਪਹਿਚਾਣ ਪੱਗ ਨੂੰ ਨਿਸ਼ਾਨਾ ਬਣਾਉਣ ਵਾਲੇ ਨਸਲੀ ਹਮਲਿਆਂ ਸਮੇਤ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਬਾਵਜੂਦ ਮੈਂ ਆਪਣੇ ਮਿਸ਼ਨ ਪ੍ਰਤੀ ਵਚਨਬੱਧ ਹਾਂ। ਉਹਨਾਂ ਕਿਹਾ ਕਿ ਜੇਕਰ ਚੁਣਿਆ ਗਿਆ ਤਾਂ ਮੈਂ ਆਸਟਰੀਆ ਦੀ ਸੰਸਦ ਵਿੱਚ ਪਹਿਲੇ ਸਿੱਖ ਵਜੋਂ ਇਤਿਹਾਸ ਰਚਾਂਗਾ। ਆਸਟਰੀਆ ਦੇ ਰਾਜਨੀਤਿਕ ਇਤਿਹਾਸ ਵਿੱਚ ਇੱਕ ਨਵਾਂ ਅਧਿਆਇ ਲਿਖਾਂਗਾ। 51 ਸਾਲਾ ਗੁਰਦਿਆਲ ਸਿੰਘ ਬਾਜਵਾ ਆਸਟ੍ਰੀਅਨ ਨੈਸ਼ਨਲ ਕੌਂਸਲ ਦੀਆਂ ਚੋਣਾਂ ਲੜਨ ਜਾ ਰਹੇ ਹਨ। ਆਸਟਰੀਆ ਦੀ ਸੋਸ਼ਲ ਡੈਮੋਕ੍ਰੈਟਿਕ ਪਾਰਟੀ ਦੀ ਨੁਮਾਇੰਦਗੀ ਕਰਦੇ ਹੋਏ ਬਾਜਵਾ 29 ਸਤੰਬਰ ਨੂੰ ਹੋਣ ਵਾਲੀਆਂ ਚੋਣਾਂ ਵਿੱਚ ਗੇਨਸਨਡੋਰਫ ਅਤੇ ਬਰੂਕ ਐਂਡ ਡੇਰਲੀਥਾ ਹਲਕਿਆਂ ਲਈ ਚੋਣ ਲੜਨਗੇ। ਬਾਜਵਾ ਦੀ ਉਮੀਦਵਾਰੀ ਆਸਟਰੀਆ ਸਿੱਖ ਭਾਈਚਾਰਿਆਂ ਲਈ ਮਾਣ ਵਾਲੀ ਗੱਲ ਹੈ। ਮੂਲ ਰੂਪ ਵਿੱਚ ਪੰਜਾਬ ਦੇ ਭੁਲੱਥ ਦੇ ਪਿੰਡ ਮੁੱਡੋਵਾਲ ਦੇ ਰਹਿਣ ਵਾਲੇ ਬਾਜਵਾ 7 ਸਾਲ ਦੀ ਉਮਰ ਵਿੱਚ ਆਪਣੇ ਪਰਿਵਾਰ ਨਾਲ ਆਸਟਰੀਆ ਆ ਗਏ ਸਨ। 2020 ਤੋਂ ਉਹਨਾਂ ਨੇ ਡਿਊਸ਼ ਵਾਗਰਾਮ ਵਿੱਚ ਇੱਕ ਸਿਟੀ ਕੌਂਸਲਰ ਵਜੋਂ ਸੇਵਾ ਨਿਭਾਈ ਹੈ ਅਤੇ ਵਿਆਨਾ ਚੈਂਬਰ ਆਫ ਕਾਮਰਸ ਵਿੱਚ ਟਰਾਂਸਪੋਰਟ ਅਤੇ ਟ੍ਰੈਫਿਕ ਲਈ ਡਿਪਟੀ ਚੇਅਰਮੈਨ ਦਾ ਅਹੁਦਾ ਵੀ ਸੰਭਾਲਿਆ। ਬਾਜਵਾ ਦੇ ਲੋਕ ਸੇਵਾ ਅਤੇ ਸਮਾਜਿਕ ਸਰੋਕਾਰਾਂ ਪ੍ਰਤੀ ਸਮਰਪਣ ਕਾਰਨ ਉਹਨਾਂ ਨੂੰ ਵਿਆਪਕ ਸਨਮਾਨ ਮਿਲਿਆ ਹੈ। ਇਸ ਮੌਕੇ ਉਹਨਾਂ ਕਿਹਾ ਕਿ ਮੇਰੀ ਉਮੀਦਵਾਰੀ ਸਿਰਫ ਇੱਕ ਨਿੱਜੀ ਮੀਲ ਪੱਥਰ ਨਹੀਂ ਹੈ, ਸਗੋਂ ਆਸਟਰੀਆ ਦੇ ਸਿਆਸੀ ਲੈਂਡਸਕੇਪ ਵਿੱਚ ਵਿਭਿੰਨਤਾ ਦੀ ਵੀ ਜਿੱਤ ਹੈ। ਉਹਨਾਂ ਕਿਹਾ ਕਿ ਸਾਡੀ ਮੁਹਿੰਮ ਆਰਥਿਕ ਵਿਕਾਸ, ਸਮਾਨਤਾ ਅਤੇ ਸਾਰੇ ਆਸਟਰੀਆ ਦੇ ਲੋਕਾਂ ਲਈ ਇੱਕ ਉਜਵਲ ਭਵਿੱਖ ਨੂੰ ਉਤਸ਼ਾਹਿਤ ਕਰਨ ਤੇ ਕੇਂਦਰਿਤ ਹੈ। ਆਪਣੀ ਸਿੱਖ ਹੋਣ ਦੀ ਪਹਿਚਾਣ ਪੱਗ ਨੂੰ ਨਿਸ਼ਾਨਾ ਬਣਾਉਣ ਵਾਲੇ ਨਸਲੀ ਹਮਲਿਆਂ ਸਮੇਤ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਬਾਵਜੂਦ ਮੈਂ ਆਪਣੇ ਮਿਸ਼ਨ ਪ੍ਰਤੀ ਵਚਨਬੱਧ ਹਾਂ। ਉਹਨਾਂ ਕਿਹਾ ਕਿ ਜੇਕਰ ਚੁਣਿਆ ਗਿਆ ਤਾਂ ਮੈਂ ਆਸਟਰੀਆ ਦੀ ਸੰਸਦ ਵਿੱਚ ਪਹਿਲੇ ਸਿੱਖ ਵਜੋਂ ਇਤਿਹਾਸ ਰਚਾਂਗਾ। ਆਸਟਰੀਆ ਦੇ ਰਾਜਨੀਤਿਕ ਇਤਿਹਾਸ ਵਿੱਚ ਇੱਕ ਨਵਾਂ ਅਧਿਆਇ ਲਿਖਾਂਗਾ। 51 ਸਾਲਾ ਗੁਰਦਿਆਲ ਸਿੰਘ ਬਾਜਵਾ ਆਸਟ੍ਰੀਅਨ ਨੈਸ਼ਨਲ ਕੌਂਸਲ ਦੀਆਂ ਚੋਣਾਂ ਲੜਨ ਜਾ ਰਹੇ ਹਨ। ਆਸਟਰੀਆ ਦੀ ਸੋਸ਼ਲ ਡੈਮੋਕ੍ਰੈਟਿਕ ਪਾਰਟੀ ਦੀ ਨੁਮਾਇੰਦਗੀ ਕਰਦੇ ਹੋਏ ਬਾਜਵਾ 29 ਸਤੰਬਰ ਨੂੰ ਹੋਣ ਵਾਲੀਆਂ ਚੋਣਾਂ ਵਿੱਚ ਗੇਨਸਨਡੋਰਫ ਅਤੇ ਬਰੂਕ ਐਂਡ ਏਰਲੀਥਾ ਹਲਕਿਆਂ ਲਈ ਚੋਣ ਲੜਨਗੇ। ਬਾਜਵਾ ਦੀ ਉਮੀਦਵਾਰੀ ਆਸਟਰੀਆ ਸਿੱਖ ਭਾਈਚਾਰਿਆਂ ਲਈ ਮਾਣ ਵਾਲੀ ਗੱਲ ਹੈ। ਮੂਲ ਰੂਪ ਵਿੱਚ ਪੰਜਾਬ ਦੇ ਭੁਲੱਥ ਦੇ ਪਿੰਡ ਮੁੱਡੋਵਾਲ ਦੇ ਰਹਿਣ ਵਾਲੇ ਬਾਜਵਾ 7 ਸਾਲ ਦੀ ਉਮਰ ਵਿੱਚ ਆਪਣੇ ਪਰਿਵਾਰ ਨਾਲ ਆਸਟਰੀਆ ਆ ਗਏ ਸਨ। 2020 ਤੋਂ ਉਹਨਾਂ ਨੇ ਡਿਊਸ਼ ਵਾਗਰਾਮ ਵਿੱਚ ਇੱਕ ਸਿਟੀ ਕੌਂਸਲਰ ਵਜੋਂ ਸੇਵਾ ਨਿਭਾਈ ਹੈ ਅਤੇ ਵਿਆਨਾ ਚੈਂਬਰ ਆਫ ਕਾਮਰਸ ਵਿੱਚ ਟਰਾਂਸਪੋਰਟ ਅਤੇ ਟ੍ਰੈਫਿਕ ਲਈ ਡਿਪਟੀ ਚੇਅਰਮੈਨ ਦਾ ਅਹੁਦਾ ਵੀ ਸੰਭਾਲਿਆ। ਬਾਜਵਾ ਦੇ ਲੋਕ ਸੇਵਾ ਅਤੇ ਸਮਾਜਿਕ ਸਰੋਕਾਰਾਂ ਪ੍ਰਤੀ ਸਮਰਪਣ ਕਾਰਨ ਉਹਨਾਂ ਨੂੰ ਵਿਆਪਕ ਸਨਮਾਨ ਮਿਲਿਆ ਹੈ। ਇਸ ਮੌਕੇ ਉਹਨਾਂ ਕਿਹਾ ਕਿ ਮੇਰੀ ਉਮੀਦਵਾਰੀ ਸਿਰਫ ਇੱਕ ਨਿੱਜੀ ਮੀਲ ਪੱਥਰ ਨਹੀਂ ਹੈ, ਸਗੋਂ ਆਸਟਰੀਆ ਦੇ ਸਿਆਸੀ ਲੈਂਡਸਕੇਪ ਵਿੱਚ ਵਿਭਿੰਨਤਾ ਦੀ ਵੀ ਜਿੱਤ ਹੈ। ਉਹਨਾਂ ਕਿਹਾ ਕਿ ਸਾਡੀ ਮੁਹਿੰਮ ਆਰਥਿਕ ਵਿਕਾਸ, ਸਮਾਨਤਾ ਅਤੇ ਸਾਰੇ ਆਸਟਰੀਆ ਦੇ ਲੋਕਾਂ ਲਈ ਇੱਕ ਉਜਵਲ ਭਵਿੱਖ ਨੂੰ ਉਤਸ਼ਾਹਿਤ ਕਰਨ ਤੇ ਕੇਂਦਰਿਤ ਹੈ। ਆਪਣੀ ਸਿੱਖ ਹੋਣ ਦੀ ਪਹਿਚਾਣ ਪੱਗ ਨੂੰ ਨਿਸ਼ਾਨਾ ਬਣਾਉਣ ਵਾਲੇ ਨਸਲੀ ਹਮਲਿਆਂ ਸਮੇਤ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਬਾਵਜੂਦ ਮੈਂ ਆਪਣੇ ਮਿਸ਼ਨ ਪ੍ਰਤੀ ਵਚਨਬੱਧ ਹਾਂ। ਉਹਨਾਂ ਕਿਹਾ ਕਿ ਜੇਕਰ ਚੁਣਿਆ ਗਿਆ ਤਾਂ ਮੈਂ ਆਸਟਰੀਆ ਦੀ ਸੰਸਦ ਵਿੱਚ ਪਹਿਲੇ ਸਿੱਖ ਵਜੋਂ ਇਤਿਹਾਸ ਰਚਾਂਗਾ। ਆਸਟਰੀਆ ਦੇ ਰਾਜਨੀਤਿਕ ਇਤਿਹਾਸ ਵਿੱਚ ਇੱਕ ਨਵਾਂ ਅਧਿਆਇ ਲਿਖਾਂਗਾ। 51 ਸਾਲਾ ਗੁਰਦਿਆਲ ਸਿੰਘ ਬਾਜਵਾ ਆਸਟ੍ਰੀਅਨ ਨੈਸ਼ਨਲ ਕੌਂਸਲ ਦੀਆਂ ਚੋਣਾਂ ਲੜਨ ਜਾ ਰਹੇ ਹਨ। ਆਸਟਰੀਆ ਦੀ ਸੋਸ਼ਲ ਡੈਮੋਕ੍ਰੈਟਿਕ ਪਾਰਟੀ ਦੀ ਨੁਮਾਇੰਦਗੀ ਕਰਦੇ ਹੋਏ ਬਾਜਵਾ 29 ਸਤੰਬਰ ਨੂੰ ਹੋਣ ਵਾਲੀਆਂ ਚੋਣਾਂ ਵਿੱਚ ਗੇਨਸਨਡੋਰਫ ਅਤੇ ਬਰੂਕ ਐਂਡ ਏਰਲੀਥਾ ਹਲਕਿਆਂ ਲਈ ਚੋਣ ਲੜਨਗੇ। ਬਾਜਵਾ ਦੀ ਉਮੀਦਵਾਰੀ ਆਸਟਰੀਆ ਸਿੱਖ ਭਾਈਚਾਰਿਆਂ ਲਈ ਮਾਣ ਵਾਲੀ ਗੱਲ ਹੈ। ਮੂਲ ਰੂਪ ਵਿੱਚ ਪੰਜਾਬ ਦੇ ਭੁਲੱਥ ਦੇ ਪਿੰਡ ਮੁੱਡੋਵਾਲ ਦੇ ਰਹਿਣ ਵਾਲੇ ਬਾਜਵਾ 7 ਸਾਲ ਦੀ ਉਮਰ ਵਿੱਚ ਆਪਣੇ ਪਰਿਵਾਰ ਨਾਲ ਆਸਟਰੀਆ ਆ ਗਏ ਸਨ। 2020 ਤੋਂ ਉਹਨਾਂ ਨੇ ਡਿਊਸ਼ ਵਾਗਰਾਮ ਵਿੱਚ ਇੱਕ ਸਿਟੀ ਕੌਂਸਲਰ ਵਜੋਂ ਸੇਵਾ ਨਿਭਾਈ ਹੈ ਅਤੇ ਵਿਆਨਾ ਚੈਂਬਰ ਆਫ ਕਾਮਰਸ ਵਿੱਚ ਟਰਾਂਸਪੋਰਟ ਅਤੇ ਟ੍ਰੈਫਿਕ ਲਈ ਡਿਪਟੀ ਚੇਅਰਮੈਨ ਦਾ ਅਹੁਦਾ ਵੀ ਸੰਭਾਲਿਆ। ਬਾਜਵਾ ਦੇ ਲੋਕ ਸੇਵਾ ਅਤੇ ਸਮਾਜਿਕ ਸਰੋਕਾਰਾਂ ਪ੍ਰਤੀ ਸਮਰਪਣ ਕਾਰਨ ਉਹਨਾਂ ਨੂੰ ਵਿਆਪਕ ਸਨਮਾਨ ਮਿਲਿਆ ਹੈ। ਇਸ ਮੌਕੇ ਉਹਨਾਂ ਕਿਹਾ ਕਿ ਮੇਰੀ ਉਮੀਦਵਾਰੀ ਸਿਰਫ ਇੱਕ ਨਿੱਜੀ ਮੀਲ ਪੱਥਰ ਨਹੀਂ ਹੈ, ਸਗੋਂ ਆਸਟਰੀਆ ਦੇ ਸਿਆਸੀ ਲੈਂਡਸਕੇਪ ਵਿੱਚ ਵਿਭਿੰਨਤਾ ਦੀ ਵੀ ਜਿੱਤ ਹੈ। ਉਹਨਾਂ ਕਿਹਾ ਕਿ ਸਾਡੀ ਮੁਹਿੰਮ ਆਰਥਿਕ ਵਿਕਾਸ, ਸਮਾਨਤਾ ਅਤੇ ਸਾਰੇ ਆਸਟਰੀਆ ਦੇ ਲੋਕਾਂ ਲਈ ਇੱਕ ਉਜਵਲ ਭਵਿੱਖ ਨੂੰ ਉਤਸ਼ਾਹਿਤ ਕਰਨ ਤੇ ਕੇਂਦਰਿਤ ਹੈ। ਆਪਣੀ ਸਿੱਖ ਹੋਣ ਦੀ ਪਹਿਚਾਣ ਪੱਗ ਨੂੰ ਨਿਸ਼ਾਨਾ ਬਣਾਉਣ ਵਾਲੇ ਨਸਲੀ ਹਮਲਿਆਂ ਸਮੇਤ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਬਾਵਜੂਦ ਮੈਂ ਆਪਣੇ ਮਿਸ਼ਨ ਪ੍ਰਤੀ ਵਚਨਬੱਧ ਹਾਂ। ਉਹਨਾਂ ਕਿਹਾ ਕਿ ਜੇਕਰ ਚੁਣਿਆ ਗਿਆ ਤਾਂ ਮੈਂ ਆਸਟਰੀਆ ਦੀ ਸੰਸਦ ਵਿੱਚ ਪਹਿਲੇ ਸਿੱਖ ਵਜੋਂ ਇਤਿਹਾਸ ਰਚਾਂਗਾ। ਆਸਟਰੀਆ ਦੇ ਰਾਜਨੀਤਿਕ ਇਤਿਹਾਸ ਵਿੱਚ ਇੱਕ ਨਵਾਂ ਅਧਿਆਇ ਲਿਖਾਂਗਾ।